ਇੱਕ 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 ਮਿੰਟ ਹੋ ਗਿਆ ਪਲੀਜ਼ ਯਾਰ ਗੌਰਵ ਤੁਸੀਂ ਨਾ ਆਸਮੇ ਬੈਸੋ ਬਿੱਲੇ ਥੋੜੇ ਕੇ ਯਾਰ ਡਿਸੀਜਨ ਆਪ ਵੀ ਲੈ ਲਿਓ ਬਿੱਲਾ ਕਿੱਥੇ ਹੈ ਯਾਰ ਗਾ ਬਿੱਲਾ ਗਾਲਮ ਇਹਨਾਂ ਰੇਡਰਾਂ ਦੇ ਯਾਰ ਕੱਪੜੇ ਮਾਰਾ ਦਿਓ ਪਲੀਜ਼ ਦੋਵਾਂ ਟੀਮਾਂ ਨੂੰ ਦੋਵਾਂ ਟੀਮਾਂ ਦੇ ਰੇਡਰਾਂ ਦੇ ਮਾਰਾ ਦਿਓ ਯਾਰ ਪਲੀਜ਼ ਇਹ ਕੋਸਾ ਫਿਰ ਝਗੜਾ ਨਾ ਪਾਓ ਜੇ ਕੱਪੜਾ ਮਾਰਿਆ ਫਿਰ ਮੈਚ ਚੱਲਣ ਦਿਓ ਗੋਰੇ ਯਾਰ ਤੁਸੀਂ ਇਹ ਕੰਮ ਪਹਿਲਾਂ ਪਲੀਜ਼ ਗੌਰਵ ਤੁਸੀਂ ਵੀ ਤੁਸੀਂ ਸਿਆਣੇ ਹੋ ਆ ਇੱਕ ਵੀਰ ਸਾਧੂ ਵਾਲੇ ਪਿੰਡ ਤੋਂ ਆਇਆ ਉਹਦਾ Oppo ਦਾ ਫੋਨ ਡੈਗ ਪਿਆ ਵੀਰ ਬਣ ਕੇ ਯਾਰ ਜੇ ਕਿਸੇ ਨੂੰ ਮਿਲੇ ਤਾਂ ਸਰਮੰਗਲਾ ਕੋਈ ਦਾ ਕਰਿਓ ਹੁਣ ਜਦ ਤੱਕ ਇਹਨੂੰ ਚੱਲਣ ਦਿਓ ਜੇ ਗਿਲਾ ਕਰਨਾ ਹੈ ਮੈਚ ਚੱਲਣ ਤੋਂ ਪਹਿਲਾਂ ਕਰਿਆ ਕਰੋ ਬਲਾਰੇ ਕੋਲੇ ਆਜਿਆ ਕਰੋ ਬਲਾਰਾ ਬੋਲ ਦੂੰ ਸਾਡਾ ਕੰਮ ਆ ਬੋਲਣਾ ਅੱਗੇ ਤੁਹਾਡੀ ਜ਼ਿੰਮੇਵਾਰੀ ਹੁਣ ਚੱਲਣ ਦਿਓ ਹੁਣ ਤਾਂ ਕੰਮ ਚੱਲ ਪਿਆ ਹੁਣ ਮੈਂ ਸਿੱਧਾ ਕਮਾਂ ਸਗਰਾਜੇ ਇਹਨਾਂ ਨੂੰ ਵੀ ਜਿਹਦੇ ਤੇ ਜ਼ੋਰ ਤੋਂ ਹੀ ਫਿਰ ਲਾ ਦੂਗਾ ਹੋਰ ਕੀ ਹੈ ਲੱਗੀ ਦੋਵੇਂ ਪਾਸੇ ਹੀ ਹੈ ਜਾਈਏ ਤੇ ਜਾਈਏ ਕਿੱਧਰ ਲੱਗੀ ਤਾਂ ਜਸੂ ਦੋਵੇਂ ਪਾਸੇ ਲੱਗੀ ਐ ਕੋੜਾ ਭੁੱਲ ਥੋੜੀ ਐ ਲੱਗੀ ਤਾਂ ਦੋਵੇਂ ਪਾਸੇ ਹੀ ਐ ਜੇ ਤੂੰ ਸਮਝੌਤਾ ਕਰ ਲੋ ਕਪੜਾ ਮਾਰ ਲੋ ਤੇ ਬਾਲੀ ਵਧੀਆ ਗੱਲ ਐ ਤੇ ਨਹੀਂ ਪੈਣੀ ਆਲੇ ਫਰਲਾ ਦੋ ਜੀ ਤੇ ਲੱਗੀ ਐ ਵੇਖੀ ਜਾ ਆਪਣੇ ਕੋਲ ਤਾਂ ਦੋ ਫੜਦੀਆਂ ਗੱਲਾਂ ਹੀ ਆ ਸੋਨੀ ਸਿੱਧੀ ਗੱਲ ਐ ਜੇ ਮੰਨਦੇ ਆ ਤਾਂ ਕਪੜਾ ਮਰਾ ਲੋ ਤੇ ਨਹੀਂ ਫਰਜੀ ਚ ਜ਼ੋਰ ਤੇ ਆਪੇ ਲੱਗੀ ਲਾ ਦੂਗਾ ਯਾਰ ਕਪੜਾ ਤੇ ਮਾਰ ਲੋ ਫਿਰ ਏਡੀ ਕਿੱਡੀ ਗੱਲ ਐ ਯਾਰ ਗੋਸ਼ੇ ਖੜ ਯਾਰ ਵੀਰ ਬਣ ਕੇ ਯਾਰ ਆਪਾਂ ਹੁਣ ਕਾਹਦੋ ਝਮੇਲੇ ਚ ਪਏ ਯਾਰ ਨਿੱਕੀ ਜੀ ਗੱਲ ਐ ਗੱਲ ਜੈਦ ਬਾਜੀ ਹੁੰਦੀ ਆ ਜਦੋਂ ਬੰਦਾ ਕਹਿੰਦਾ ਵੀ ਮੈਂ ਨਹੀਂ ਮੰਨਦਾ ਉਦੋਂ ਚੱਕਰ ਪੈ ਜਾਂਦਾ ਵੀ ਮੈਂ ਨਾ ਮੰਨੂ ਕੋਈ ਕੀ ਫਰਕ ਪੈਣਾ ਆ